ਕਹਿੰਦੇ ਕਿ ਤੁਸੀਂ ਜ਼ਿਆਦਾ ਲੈਣ ਦੇ ਜੀ, ਜੋ ਤੁਹਾਡਾ ਮਤਲਬ ਤੁਹਾਡਾ ਪ੍ਰੋਫੈਸ਼ਨ ਹੈ।
ਨਹੀਂ, ਉਹ ਗੱਲ ਦੇਖੋ।
ਮੈਂ ਨਹੀਂ, ਮੇਰੀ ਗੱਲ ਸੁਣੋ, ਕਰ ਰਿਹਾ ਵੀ ਅਸੀਂ ਤੁਹਾਨੂੰ ਕਹਿੰਦੇ ਵੀ ਜਿੰਨੀ ਵੀ ਇਹਨਾਂ ਦੀ ਹੈਲਪ ਹੋ ਸਕਦੀ ਹੈ ਨਾ, ਮਤਲਬ ਵੇਖੋ, ਪਤਾ ਕੀ ਹੈ, ਵੇਖੋ ਜਿਹੜਾ ਉਹ ਬੱਚਾ ਜਿਹੜਾ,
ਪਹਿਲੇ
ਹਾਂ, ਪੰਜਾਬੀ ਚ ਗੁੰਜਾਇਸ਼ ਜਿੰਨੀ ਕੁ ਹੈਗੀ।
ਹਾਂ, ਜਿੰਨੀ, ਨਹੀਂ, ਨਹੀਂ, thank you ਵੀਰੇ।
ਚਾਹ ਬਣਵਾ
ਨਾ, ਨਾ, ਨਾ।
ਚਾਹ ਬਣਵਾ ਦੇ, ਚਾਹ ਚਾਹ ਲੈ ਲੈ ਲੈ, ਚਾਹ
ਹਾਂ, ਜਿੰਨਾ ਵੀ, ਕਿਉਂਕਿ ਵੇਖੋ, ਇਹ ਇੱਕ ਸੈਕਿੰਡ ਰਿਲੇਸ਼ਨ ਇਹਨਾਂ ਦਾ, ਮਾਮਾ ਦੀ ਹੈ। ਜਿਹੜਾ ਉਹ ਇਹਨਾਂ ਦਾ ਬੱਚਾ ਦਾ ਪਿਤਾ, ਉਹ ਮਜ਼ਦੂਰ ਹੈ, ਇੱਕ ਆਮ ਮਜ਼ਦੂਰ ਹੈ, ਰਾਜ ਮਿਸਤਰੀ ਨਾਲ ਕੰਮ ਕਰਦਾ। ਤੇ ਉਹਦਾ ਤੇ ਵਿਚਾਰੇ ਦਾ ਕੋਈ ਪਿੱਛੇ ਮਤਲਬ ਹੋਏ ਨਾ, ਕੋਈ ਪ੍ਰਾਪਰਟੀ ਹੋਏ, ਵੀ ਬੰਦਾ ਵੇਚ ਕੇ ਵੀ ਕਰਾ ਦਿੰਦਾ ਟ੍ਰੀਟਮੈਂਟ। ਤੇ ਮਤਲਬ ਇੱਕ ਪਰਿਵਾਰ ਦੇ ਜਿਹੜੇ ਹੁਣ ਅੱਜ ਤੇ ਜਿਹੜਾ ਛੋਟਾ ਬੱਚਾ ਹੈ ਗੁਰੂ ਰਾਮਦਾਸ, ਅੱਜ ਉਹਦੀ ਡੈਥ ਹੋ ਗਈ ਹੈ। ਜਿਹੜਾ ਇਹਨਾਂ ਬੱਚਿਆਂ ਦੇ ਚਾਚੇ ਦਾ ਬੇਟਾ।
ਉਹ 1:15 ਵਜੇ ਡੈਥ ਹੋ ਗਈ।
ਮੈਂ ਤੁਹਾਨੂੰ ਕਿਹਾ ਜਿਹੜਾ ਦੂਜੇ ਸੈਕਿੰਡ ਮੈਡਮ ਦੇਖਿਆ
ਨਹੀਂ,
ਬੜੀ ਕੋਸ਼ਿਸ਼ ਕੀਤੀ।
ਉਹ ਉਹਦੇ ਨਾਲ ਹੋ ਸਕਦਾ ਰਾਤ ਨਾ ਕੱਢੇ।
ਗੱਲ ਵੀ ਨਹੀਂ ਕਰਦਾ ਉਹ।
ਹੋ ਸਕਦਾ ਰਾਤ ਨਾ ਕੱਢੇ ਉਹ ਵੀ।
ਹਾਂ।
ਕਿਉਂ ਉਹਦੇ 'ਚ ਜਿੰਨੀ ਸਾਡੇ ਵੱਲੋਂ ਤੁਸੀਂ ਦੇਖ ਲਿਆ ਕਿੰਨੇ ਬੰਦੇ ਲੱਗੇ, ਸਾਰਾ ਕੰਮ ਕਰੀਏ ਨਾਲ ਹਰ ਚੀਜ਼ ਟੈਸਟ ਹੋ ਰਹੇ, ਮੈਡੀਸਨ ਹੋ ਰਹੀ ਸਾਰੇ।
ਨਹੀਂ, ਉਹ ਤੇ
ਚਲੋ ਐਸੀ ਬੱਚੇ ਬਹੁਤ ਛੋਟੇ ਆ, ਸਾਡਾ ਆਪਣਾ ਦਿਲ ਕੰਬ ਜਾਂਦਾ ਹੈ ਕਿ 19 ਸਾਲ ਦਾ ਬੱਚਾ, 20 ਸਾਲ ਦਾ, 17 ਸਾਲ ਦਾ, 16 ਸਾਲ ਦਾ ਬੱਚਾ।
ਅਸੀਂ ਅੱਜ ਬੱਚਾ 14 ਸਾਲ ਦਾ ਬੱਚਾ ਸੀ ਉਹ।
ਮੈਂ ਕਿਹਾ ਬੰਦੇ ਦਾ ਸੁਣ ਕੇ ਹੀ ਬੰਦੇ ਦੀ ਉਂਗਲੀ ਸੱਟ ਲੱਗ ਜਾਏ ਨਾ।
ਦੇਖਿਆ ਨਹੀਂ ਜਾਂਦਾ ਬੱਚੇ ਦੇ ਡਰੈਸਿੰਗ ਕਰਨੇ ਬੜੀ ਵੱਡੀ ਗੱਲ ਹੈ।
ਤੁਸੀਂ ਇਹ ਦੇਖੋ, ਅਸੀਂ ਵੀ ਮੈਂ ਕਿਹਾ ਵਾਹਿਗੁਰੂ ਜਾਣਦਾ ਜੇ, ਅਸੀਂ ਵੀ ਜਦੋਂ ਪਹਿਲੇ ਦਿਨ ਆਏ ਨਾ,
ਹੈ ਜੀ।
ਹਾਂਜੀ।
ਤਿੰਨ ਦਿਨ ਸੁੱਤੇ ਨਹੀਂ। ਸਾਡੇ ਆਪਣੇ ਮਤਲਬ ਸਿਸਟਮ ਘੁੰਮੀ ਗਏ ਯਾਰ, ਇਹ ਬਹੁਤ ਵੱਡੀ ਟ੍ਰੈਜਡੀ ਹੈਗੀ ਹੈ ਕਿ ਲੋਕੀ ਦੇ ਕਹਿੰਦੇ ਨਾ ਇਹੀ ਰੋਏ।
ਨਹੀਂ, ਕੋਈ ਗੱਲ ਨਹੀਂ ਬਾਬਾ ਜੀ।
ਜਿਹੜਾ ਬੰਦਾ ਫੇਸ ਕਰਦਾ ਨਾ, ਇੱਕ ਨੇ ਕਹਿੰਦਾ ਇਹ ਹੋ ਗਿਆ, ਇੱਕ ਬੰਦੇ ਨੇ ਜਦੋਂ ਵੇਖਣਾ ਨਾ, ਰੋਟੀ ਅੰਦਰ ਨਹੀਂ ਲੱਗਦੀ ਐਸਾ ਵੇਖ ਕੇ।
ਹਾਂ, ਸਹੀ ਗੱਲ।
ਕਿ ਬੱਚਾ ਚਾਹੇ।